ਹੋ ਦਾੜ੍ਹੀ ਕਦੇ ਜੱਚਦੀ ਨਾ
ਪੱਗ ਤੋਂ ਬਿਨਾਂ,
ਤੇ ਪੈਂਦਾ ਨੀ ਕਲੇਸ਼ ਲਾਈ
ਲੱਕ ਤੋਂ ਬਿਨਾਂ,
ਰਾਖ ਕਦੇ ਬਣਦੀ ਨਾ
ਅੱਗ ਤੋਂ ਬਿਨਾਂ,
ਤੇ ਮਿਰਗੀ ਨਾ ਮੰਨੀ ਜਾਵੇ
ਝੱਗ ਤੋਂ ਬਿਨਾਂ,
ਜੀ ਹੁੰਦੀ ਨਹੀਂਓ ਭਗਤੀ ਧਿਆਨ ਤੋਂ
ਬਿਨਾਂ,
ਆ ਚੁੱਕ ਨਹੀਂਓ ਹੁੰਦਾ ਭਾਰ ਜਾਨ ਹੀਰਾ ਕਦੇ ਨਿਕਲੇ ਨਾ ਖਾਣ
ਤੋਂ ਬਿਨਾਂ, ਤੋਂ ਬਿਨਾਂ,
ਜੋੜੀ ਬੁਰੀ ਲੱਗਦੀ ਐ ਹਾਣ ਤੋਂ ਸਾਧ ਬੁਰਾ ਕਹਿੰਦੇ ਨੇ
ਬਿਨਾਂ, ਲੰਗੋਟ ਤੋਂ ਬਿਨਾਂ,
ਜੱਚਦੀ ਨਾ ਟਾਈ ਕਦੇ
ਕੋਟ ਤੋਂ ਬਿਨਾਂ,
ਜੀ ਬਣੇ ਨਾ ਸਿਪਾਹੀ ਰੰਗ ਰੂਟ ਤੋਂ ਬਿਨਾਂ, ਤੇ ਲੀਡਰੀ ਲੀਡਰੀ ਨਾ ਹੁੰਦੀ ਕਦੇ
ਨੋਟ ਤੋਂ ਬਿਨਾਂ,
ਜੀ ਪਿਆਸ ਕਦੇ ਬੁਝਦੀ ਨਾ
ਪਾਣੀ ਤੋਂ ਬਿਨਾਂ।
ਖਵਾਜਾ ਸਾਹਿਬ ਲਈ ਇੱਕ ਵਾਰ ਖੁੱਲ੍ਹ ਕੇ ਤਾੜੀਆਂ ਬਈ। ਪਿਆਸ ਕਦੇ ਬੁਝਦੀ ਨਾ ਪਾਣੀ ਤੋਂ ਬਿਨਾਂ, ਤੇ ਘਰ ਕਦੇ ਬੱਝੇ ਨਾ ਘਰਾਣੀ ਤੋਂ ਘੋੜਾ ਕਦੇ ਭੱਜੇ ਨਾ ਪਰਾਣੀ
ਬਿਨਾਂ, ਤੋਂ ਬਿਨਾਂ,
ਮੱਖਣੀ ਨਾ ਬਣਦੀ ਮਧਾਣੀ ਤੋਂ
ਬਿਨਾਂ,
ਔਰਤ ਅਧੂਰੀ ਕੁੱਖ
ਹਰੀ ਤੋਂ ਬਿਨਾਂ,
ਜੀ ਹੁੰਦਾ ਨੀ ਵਪਾਰ ਗੱਲ
ਖਰੀ ਤੋਂ ਬਿਨਾਂ,
ਆ ਜੁੱਤੀ ਸੋਹਣੀ ਲੱਗਦੀ ਨਾ
ਜਰੀ ਤੋਂ ਬਿਨਾਂ,
ਤੇ ਵਹੁਟੀ ਖੁਸ਼ ਹੁੰਦੀ ਨਹੀਂਓ ਭਰੀ ਤੋਂ ਬਿਨਾਂ, ਔਰਤ ਨਾ ਜੱਚਦੀ ਬਈ ਗੁੱਤ ਤੋਂ ਬਿਨਾਂ, ਵੱਧਦੀ ਨਾ ਕੁੱਲ ਧੀ
ਪੁੱਤ ਤੋਂ ਬਿਨਾਂ,
ਉਹ ਮੇਵਾ ਮਿਲਦਾ ਨੀ ਕਦੇ
ਸੇਵਾ ਤੋਂ ਬਿਨਾਂ,
ਤੇ ਸੁੱਖ ਕਦੇ ਮਿਲਦਾ ਨੀ
ਰਜਾ ਤੋਂ ਬਿਨਾਂ,
ਸੁੱਖ ਕਦੇ ਮਿਲਦਾ ਨੀ
ਰਜਾ ਤੋਂ ਬਿਨਾਂ।
ਹਾਂ, ਇੱਕ ਪੈਸਾ ਵੀ ਬੇਸੁਰਾ ਨਹੀਂ ਹੋਣਾ ਚਾਹੀਦੇ ਬੰਦੇ, ਕਿਉਂਕਿ ਕੈਸਟਾਂ 'ਚ ਤਾਂ ਕੁਝ ਮਰਜ਼ੀ ਗਾਈ ਜਾਓ, ਆ ਬਾਈ ਲਾਈਵ ਚੱਲਦੇ ਇੱਥੇ ਹੀ। ਵੈਸੇ ਅਸਲ 'ਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੁੰਦਾ ਸਟੇਜ ਤੇ। ਤੇ ਜਿੰਨੇ ਵੀ ਭਰਾ ਸੁਣ ਰਹੇ ਆ NRI, ਪਤਾ ਲੱਗਣਾ ਚਾਹੀਦਾ ਵੀ ਬਰੀਕ ਜੇ ਕਾਕੇ ਗਾਉਣ ਆਏ। Thank you. ਮੇਰੇ ਭਰਾ ਦਾ ਨਾਮ ਜਸਵਿੰਦਰ, thank you brother. ਠੂਲੀ ਵਾਲਿਆ ਗਰੀਬ ਦੁਖੀ
ਆ ਮਾਰਦਾ।
ਅਣਜਾਣ ਕੋਲੋਂ ਪੁੱਛਿਆ ਏ
ਆ ਮਾਰਦਾ।
ਕਾਲੇ ਜੋ ਆਨੰਦ ਗੁਰੂ
ਆਈ ਆਉਂਦਾ ਏ।
ਆ ਡੂਮੇਵਾਲ ਗੱਲਾਂ
ਸੱਚੀਆਂ ਸੁਣਾਉਂਦਾ ਏ।
ਕਦੇ ਤੱਕੀਏ ਨਾ ਧੀ ਵਈ ਗਰੀਬ ਦੀ, ਤੇ ਮਾਰ ਬੁਰੀ ਪਟਵਾਰੀ ਦੇ ਜਰੀਬ ਦੀ। ਰਹਿੰਦੇ ਮਾੜੇ ਅਤੇ ਚੰਗੇ ਦਿਨ ਚੱਲਦੇ, ਗੱਲ ਹੁੰਦੀ ਸਾਰੀ ਬੰਦੇ ਦੇ ਨਸੀਬ ਦੀ। ਹੁੰਦੇ ਫੁਕਰੇ ਫੁਕਰੇ ਜੋ ਛੇਤੀ ਕਿਤੇ ਪੈਰ ਛੱਡਦੇ ਓਏ ਨਹੀਂਓ ਸਾਧਾਂ ਦੇ।
ਸਾਧਾਂ ਦੇ ਤਵੀਤ ਮਾੜੇ ਟਾਈਮ ਕੱਢਦੇ ਨਹੀਂ ਉਹ ਸਾਧਾਂ ਦੇ।
ਸਾਧਾਂ ਦੇ ਤਵੀਤ ਮਾੜੇ ਟਾਈਮ
ਕੱਢਦੇ ਨਹੀਂ ਉਹ ਸਾਧਾਂ ਦੇ।
ਦੁਖੀ ਬੰਦਾ ਹੀ ਮੌਲਾ ਨੂੰ ਯਾਦ ਕਰਦਾ, ਲੰਕਾ ਡੋਬ ਦੰਦਾ ਪੇਤੀ ਸਦਾ ਕਰਦਾ। ਤੈਨੂੰ ਮੰਦਰਾਂ 'ਚ ਜਾ ਕੇ ਕੌਣ ਪੂਜਦਾ, ਹੁੰਦਾ ਰੱਬਾ ਇਨਸਾਨ ਦਾ ਜੇ ਸਰਦਾ। ਇੱਥੇ ਸੱਚ ਦੀਆਂ ਸੱਚ ਦੀਆਂ ਜੜ੍ਹਾਂ ਨੇ ਹਜ਼ਾਰਾਂ ਹੀ ਵੱਢਦੇ ਓਏ ਨਹੀਂਓ ਸਾਧਾਂ ਦੇ। ਸਾਧਾਂ ਦੇ ਤਵੀਤ ਮਾੜੇ ਟਾਈਮ ਕੱਢਦੇ
ਨਹੀਂ ਉਹ ਸਾਧਾਂ ਦੇ। ਸਾਧਾਂ ਦੇ ਤਵੀਤ ਮਾੜੇ ਟਾਈਮ ਕੱਢਦੇ ਨਹੀਂ ਉਹ ਸਾਧਾਂ ਦੇ।